ਲੈ ਪੰਜਾਬ ਦੇ ਲੋਕੋ, ਡਰਾਮੇਬਾਜ਼ ਭਗਵੰਤ ਮਾਨ ਜੀ, ਨਾਟਕ ਕਰਤਾ, ਹਰ ਦਮ ਨਾਟਕ ਕਰਨ ਵਾਲੇ ਭਗਵੰਤ ਮਾਨ ਜੀ, ਮੈਂ ਤੁਹਾਡੇ ਭਾਸ਼ਣ ਦਾ ਜਵਾਬ ਦੇਣ ਲੱਗਿਆ ਤੇ ਉਹ ਜਵਾਬ ਆ ਜਿਹੜੇ ਉਹ ਪੱਗ ਦਾ ਲੜ ਮਾੜਾ ਜਿਹਾ ਕੰਨਾਂ ਤੋਂ ਚੱਕ ਲਓ, ਜਿਹੜਾ ਮੈਂ ਜਵਾਬ ਦੇਣ ਲੱਗਿਆ। ਤੁਹਾਡਾ ਜਿਹੜਾ ਸੰਗਰੂਰ ਸਟ- ਜਿਹੜਾ ਕਹਿ ਲਓ ਸੰਗਰੂਰ ਸਟੇਡੀਅਮ ਦੇ ਵਿੱਚ ਤੁਸੀਂ ਭਾਸ਼ਣ ਦਿੱਤਾ, ਤੁਸੀਂ ਕੋਈ ਉੱਥੇ ਉਦਘਾਟਨ ਕੀਤਾ, ਮਤਲਬ ਕੋਈ ਆਪਣਾ ਜਿਹੜਾ ਕਹਿ ਲਓ ਹਾਕੀ ਦਾ ਤੁਸੀਂ ਉਦਘਾਟਨ ਕੀਤਾ, ਉਹਨਾਂ ਨੇ ਦੱਸਿਆ ਹੋਇਆ ਸੀਗਾ ਵਿੱਚ, ਤੇ ਤੁਸੀਂ ਕਹਿ ਰਹੇ ਆ ਕਿ ਗਰਾਊਂਡ ਖੋਲ ਦੇਣੇ ਆ, ਚਾਹੇ ਕੋਈ ਵੇਚੀ ਜਾਵੇ ਡਰੱਗਸ। ਡਰੱਗਸ ਵਿਕਣੀ ਨਹੀਂ ਗੀ, ਡਰੱਗਸ ਕਿਵੇਂ ਵਿਕ ਜੂਗੀ? ਜਦੋਂ ਸਾਡੇ ਬੱਚੇ ਨੌਜਵਾਨ ਇਹ ਕਹਿਣਗੇ ਕਿ ਗਰਾਊਂਡ ਦੇ ਵਿੱਚ ਜਾਂਦੇ ਅਸੀਂ ਸਰੀਰ ਕਮਾਉਂਦੇ ਆ, ਜਿਹੜੇ ਉਹਨਾਂ ਦੇ ਆ ਕੇ ਕਹਿਣਗੇ ਵੀ ਹਾਂ ਭਾਈ ਚਿੱਟਾ ਵਿਕ ਨਹੀਂ ਰਿਹਾ, ਤੇ ਉਹ ਕਹਿਣਗੇ ਜੀ ਲੋਕ ਤਾਂ ਹੁਣ ਖੇਡਣ ਲੱਗ ਗਏ ਆ ਨੌਜਵਾਨ ਤਾਂ। ਗੱਲ ਸੁਣ, ਇਧਰ ਝਾਤੀ ਮਾਰ, ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਪੰਜਾਬ 'ਚ ਗਰਾਊਂਡ ਸੀਗੇ, ਦੋ ਹਜ਼ਾਰ ਅਠਾਰਾਂ 'ਚ ਵੀ ਪੰਜਾਬ 'ਚ ਗਰਾਊਂਡ ਸੀਗੇ, ਦੋ ਹਜ਼ਾਰ ਉੱਨੀ ਦੇ ਵਿੱਚ ਵੀ ਪੰਜਾਬ 'ਚ ਗਰਾਊਂਡ ਸੀਗੇ। ਅੱਜ ਤੇਰੀ ਸਰਕਾਰ ਬਣੀ ਨੂੰ ਦੋ ਸਾਲ ਹੋਣ ਵਾਲੇ ਆ, ਪੰਜਾਬ 'ਚ ਅੱਜ ਵੀ ਗਰਾਊਂਡ ਬਣੇ ਆ। ਲੈ ਭਗਵੰਤ ਮਾਨ ਸਿੰਘ, ਫੇਰ ਮੂੰਹ ਉੱਤੋਂ ਦੀ ਹੱਥ ਕੱਢ, ਤੇਰਾ ਬਾਨਵੇਂ ਐਮਐਲਏ ਚੋਂ ਕਿਹੜਾ ਇੱਕ ਵੀ ਐਮਐਲਏ ਆਉਂਦਾ ਜਿਹੜਾ ਥਾਪੀ ਮਾਰ ਕੇ ਕਵੇ ਕਿ ਮੇਰੇ ਹਲਕੇ ਦੇ ਵਿੱਚ ਚਿੱਟਾ ਨਹੀਂ? ਜਾ ਭਗਵੰਤ ਮਾਨ, ਤੈਨੂੰ ਚੈਲੰਜ ਕੀਤਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਕੱਢ ਤੇਰੇ ਬਾਨਵੇਂ ਐਮਐਲਏ ਚੋਂ ਕਿਹੜਾ ਨਿਕਲਦਾ, ਮਾਰੇ ਥਾਪੀ ਆ ਕੇ ਕਿ ਜਾ ਮੇਰੇ ਹਲਕੇ ਦੇ ਵਿੱਚ ਚਿੱਟਾ ਨਹੀਂ। ਮੈਂ ਤੀਜੀ ਵਾਰੀ ਫਿਰ ਕਹਿਣਾ ਭਗਵੰਤ ਮਾਨ ਸਿਆਂ, ਕੱਢ ਤੇਰਾ ਬਾਨਵੇਂ ਐਮਐਲਏ ਦੇ ਵਿੱਚੋਂ ਕਿਹੜਾ ਐਮਐਲਏ ਇੱਕ ਵੀ ਨਿਕਲਦਾ ਜਿਹੜਾ ਕਵੇ ਮੇਰੇ ਹਲਕੇ ਦੇ ਵਿੱਚ ਚਿੱਟਾ ਹੈ ਨਹੀਂਗਾ। ਯਾਰ ਕਮਾਲ ਹੋ ਗਈ। ਜਾ ਫਿਰ ਐ ਕਰ, ਸੁਖਪਾਲ ਖਹਿਰੇ ਦਾ ਗਲ ਘੁੱਟ ਦੇ, ਉਹਨੂੰ ਮਾਰ ਦੇ, ਐਵੇਂ ਜੇਲਾਂ ਜੀਆਂ ਕਰ ਦੇਣਾ, ਕਦੇ ਉੱਤੇ ਪਰਚਾ ਪਾ ਦੇਣਾ। ਜਿੰਨਾ ਪਰਚਿਆਂ ਦਾ ਤੂੰ ਵਿਰੋਧ ਕਰਦਾ ਸੀ, ਅੱਜ ਉਹਨਾਂ ਪਰਚਿਆਂ 'ਚ ਉਹਨੂੰ ਅੰਦਰ ਸਿੱਟੀ ਜਾਣਾ। ਗਲ ਘੁੱਟ ਦੇ ਉਹਦਾ, ਸੁਖਬੀਰ ਬਾਦਲ ਦਾ ਗਲ ਘੁੱਟ ਦੇ, ਆ ਕੈਪਟਨ ਅਮਰਿੰਦਰ ਸਿੰਘ ਦਾ ਗਲ ਘੁੱਟ ਦੇ, ਚਰਨਜੀਤ ਚੰਨੀ ਦਾ ਗਲ ਘੁੱਟ ਦੇ, ਰਾਜੇ ਵੜਿੰਗ ਦਾ ਗਲ ਘੁੱਟ ਜੇ, ਆਪੇ ਲੋਕ ਕਹਿਣਗੇ ਕਿ ਵੋਟ ਤਾਂ ਬਾਈ ਭਗਵੰਤ ਮਾਨ ਨੂੰ ਪਾਉਣੀ ਪੈਣੀ ਆ, ਹੋਰ ਤਾਂ ਕੋਈ ਲੀਡਰ ਬਚਿਆ ਨਹੀਂ। ਯਾਰ ਕਮਾਲ ਹੋ ਗਈ ਯਾਰ, ਆਖੇ ਚਿੱਟਾ ਆਖੇ ਆਪੇ ਡਰੱਗਸ ਬੰਦ ਹੋ ਜੂ। ਯਾਰ ਤੈਨੂੰ ਤੂੰ ਬਣਿਆ ਕਾਹਦੇ ਵਾਸਤੇ ਆ? ਫਿਰ ਹਰ ਗੱਲ ਤੁਸੀਂ ਗੱਲ ਕਾਹਦੀ ਕਰਦੇ ਆ? ਛੱਬੀ ਜਨਵਰੀ ਨੂੰ ਪੰਜਾਬ ਦੀ ਝਾਕੀ ਨਹੀਂ ਪਾਈ, ਛੱਬੀ ਜਨਵਰੀ ਨੂੰ ਪੰਜਾਬ ਦੀ ਝਾਕੀ ਨਹੀਂ ਪਾਈ, ਮੈਂ ਸਾਰੀਆਂ ਪੰਜਾਬ 'ਚ ਝਾਕੀਆਂ ਵਿਖਾਉਣੀਆਂ। ਆ ਲੈ ਰਹਿਣ ਦੇ, ਮੈਂ ਵਾਰੇ ਵਾਰੇ ਜਾਵਾਂ ਤੁਹਾਡੇ ਤੋਂ। ਤੁਸੀਂ ਕੀ ਕਹਿ ਰਹੇ ਆ ਕਿ ਅਸੀਂ ਤਾਂ ਜੀ ਸ਼ਹੀਦਾਂ ਦੀ ਸਾਡੀ ਧਰਤੀ ਆ, ਅਸੀਂ ਇਹ ਇਹ ਸ਼ਹੀਦ ਭਗਤ ਸਿੰਘ ਦੀ ਕਿਉਂ ਨਹੀਂ ਝਾਕੀ ਵਿਖਾਉਂਦੇ? ਉਹ ਗੱਲ ਸੁਣ ਭਰਾਵਾ, ਤੂੰ ਨਾ ਹੀ ਭਗਤ ਸਿੰਘ ਦਾ ਲੈਣਾ, ਪਰ ਸੋਚ ਤੇਰੀ ਜਨਰਲ ਡਾਇਰ ਵਰਗੀ ਆ। ਸਾਥੋਂ ਆਪਦੇ ਦ- ਆਪਦੇ ਨਾ ਪੋਤਰੇ ਪੜਪੋਤਰਿਆਂ ਨੂੰ ਜਵਾਬ ਨਹੀਂ ਦਿਆ ਜਾਇਆ ਕਰਨੇ ਪੰਜਾਬ ਦੇ ਲੋਕਾਂ ਤੋਂ। ਜਦੋਂ ਇਹਨਾਂ ਦੇ ਪੋਤਰੇ ਪੁੱਛਿਆ ਕਰਨਗੇ, ਪੜਪੋਤਰੇ ਪੁੱਛਿਆ ਕਰਨਗੇ ਕਿ ਦਾਦਾ ਜੀ ਸਾਨੂੰ ਦੱਸੋ ਵੀ ਜਿਹੜੇ ਭਗਤ ਸਿੰਘ ਹੋਰੀ ਸੀ ਉਹ ਪੰਜਾਬ ਚੋਂ ਜਾਂ ਦੇਸ਼ ਤੋਂ ਪੈਸਾ ਲੁੱਟ ਕੇ ਉਹ ਕਰਜ਼ਾ ਚੜਾਉਂਦੇ ਸੀ ਤੇ ਉਹ ਅੰਗਰੇਜ਼ਾਂ ਨੂੰ ਦਿੰਦੇ ਸੀ, ਅਸੀਂ ਕੀ ਜਵਾਬ ਦੇਵਾਂਗੇ?
ਭਰਾਵਾ, ਆ ਆਏ ਚੜੇ ਸਾਲ ਤੇ ਤੂੰ ਸਾਨੂੰ ਅਟੈਕ ਕਰਾਉਣ ਵਾਲਾ ਕਰਤਾ, ਪੱਚੀ ਸੌ ਕਰੋੜ ਰੁਪਏ ਦਾ ਕਰਜ਼ਾ ਚੜਾਤਾ। ਉਹ ਕੇਜਰੀਵਾਲ ਦੇਊਗਾ, ਉਹ ਭਰੂਗਾ, ਜਹਾਜ਼ਾਂ 'ਚ ਠੂਣੇ ਉਹ ਲੈਂਦਾ, ਕਰਜ਼ੇ ਅਸੀਂ ਭਰਾਂਗੇ। ਕਿਹੜੀਆਂ ਝਾਕੀਆਂ ਦੀ ਗੱਲ ਕਰਦਾ ਤੂੰ? ਮੈਨੂੰ ਝਾਕੀਆਂ ਸਾਨੂੰ ਦੱਸ। ਆਖੇ ਝਾਕੀ ਨਹੀਂ ਵਿਖਾਈ, ਝਾਕੀ ਨਹੀਂ ਵਿਖਾਈ। ਆਖੇ ਉਹ ਗੱਡੇ ਵਾਲੀ ਗੱਲ ਹੋਈ ਪਈ ਆ, ਗੱਡਾ ਸਾਡੇ ਸਹਾਰੇ ਚੱਲਿਆ। ਉਹ ਤੂੰ ਭਰਾਵਾ, ਤੂੰ ਤਾਂ ਸਟੇਟ ਕਮੇਡੀਆਂ ਕਮੂਡੀਆਂ ਕਰਨ ਵਾਲਾ, ਸਟੇਜਾਂ ਤੇ ਮਾਈਕ 'ਚ ਬੋਲਣ ਵਾਲਾ, ਤੇਰੀ ਸਰਕਾਰ ਬਣੀ ਆ ਦੋ ਹਜ਼ਾਰ ਬਾਈ 'ਚ ਤੇ ਉਹਨਾਂ ਨੂੰ ਤਾਂ ਲੋਕ ਆ ਪੰਜਾਹ ਪੰਜਾਹ ਸਾਲਾਂ ਦੇ ਨਾਂ ਲੈਂਦੇ ਉਹਨਾਂ ਦਾ। ਉਹ ਭਰਾਵਾ, ਤੇਰੀ ਸਰਕਾਰ ਹੀ ਨਵੀਂ ਨਵੀਂ ਬਣੀ ਆ, ਕੱਲ ਦੀ ਭੂਤਨੀ ਸਿਵਿਆਂ ਚੱਦ ਵਾਲਾ ਕੰਮ ਹੋਇਆ ਪਿਆ ਤੁਹਾਡਾ। ਆਖੇ ਅਸੀਂ ਦੱਸਾਂਗੇ ਕੌਣ ਸੀ ਮਾਈ ਭਾਗੋ। ਤੂੰ ਦੱਸੇਗਾ? ਤੂੰ ਜੰਮਿਆ ਕਿ ਕਿਤਾਬਾਂ ਪਹਿਲਾਂ ਆਈਆਂ? ਮੈਂ ਕੋਈ ਗੱਲ ਗਲਤ ਨਹੀਂ ਕਰ ਰਿਹਾ। ਕੱਲ ਨੂੰ ਮੈਂ ਮੁੱਖ ਮੰਤਰੀ ਬਣ ਕੇ ਕਵਾਂ ਕਿ ਮਾਈ ਭਾਗੋ ਬਾਰੇ ਤਾਂ ਮੈਂ ਦੱਸੂਗਾ, ਝਾਕੀਆਂ ਵਿਖਾਊਂਗਾ। ਉਹ ਵੀਰਾ ਜੀ, ਮੇਰਾ ਡੇਟ ਆਫ ਬਰਥ ਹੈ ਪੰਦਰਾਂ ਅਗਸਤ ਉੱਨੀ ਸੌ ਨੜਿਨਵੇਂ, ਮੈਂ ਜੰਮਿਆ ਉੱਨੀ ਸੌ ਨੜਿਨਵੇਂ ਦੇ ਵਿੱਚ, ਤੇ ਕੱਲ ਨੂੰ ਮੈਂ ਕਹਾਂ ਵੀ ਮੈਂ ਮਾਈ ਭਾਗੋ ਬਾਰੇ ਦੱਸੂਗਾ, ਸਾਨੂੰ ਦੱਸਣ ਦੀ ਲੋੜ ਨਹੀਂ ਪੈਣੀ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਗੀ। ਮਾਈ ਭਾਗੋ ਬਾਰੇ ਸਾਰੇ ਜਾਣਦੇ ਆ, ਕੱਲਾ ਪੰਜਾਬ ਨਹੀਂ, ਕੱਲਾ ਆ ਸਾਡਾ ਦੇਸ਼ ਨਹੀਂ, ਆਲ ਵਰਲਡ ਦੇ ਵਿੱਚ ਸਿੱਖਾਂ ਦਾ ਨਾਮ ਚੱਲਦਾ। ਯਾਦ ਰੱਖੋ, ਜਿੱਥੇ ਬਿਪਤਾ ਪੈਂਦੀ ਆ ਉੱਥੇ ਸਿੱਖਾਂ ਨੂੰ ਯਾਦ ਕੀਤਾ ਜਾਂਦਾ। ਜੇਕਰ ਗੱਲ ਝੂਠ ਆ ਤਾਂ ਮੈਨੂੰ ਮੇਰੇ ਪੰਜਾਬ ਦੇ ਸਿੱਖ ਦੱਸ ਦੇਣ। ਇੱਕ ਪਾਸੇ ਤੂੰ ਸਾਡੇ ਸਿੱਖਾਂ ਦੀ ਗੱਲ ਕਰੀ ਜਾਂਦਾ, ਇੱਕ ਪਾਸੇ ਤੂੰ ਗੱਲਾਂ, ਇੱਕ ਪਾਸੇ ਤੂੰ ਨਾਰੀ ਸ਼ਕਤੀ ਦੀ ਗੱਲ ਕਰੀ ਜਾਂਦਾ। ਤੇ ਆ ਕੱਲ ਪਰਸੋਂ ਇੱਕ ਮਹਿਲਾ ਸੀ ਜਿਹਨੂੰ ਥਾਣੇ ਦੇ ਵਿੱਚੋਂ ਆ ਐਸਐਚਓ ਨੇ ਧੱਕੇ ਮਾਰ ਕੇ ਬਾਹਰ ਕਢਾਇਆ, ਉੱਥੇ ਤੁਹਾਡਾ ਮੂੰਹ ਸਿਉਂਤਿਆ ਗਿਆ, ਤੁਹਾਡੇ ਬਾਨਵਿਆਂ ਚੋਂ ਕੋਈ ਨਹੀਂ ਬੋਲਿਆ। ਨਾਲੇ ਮੈਂ ਦੱਸ ਦੇਵਾਂ ਕਿ ਆ ਸਾਡੇ ਸ਼ਹੀਦ ਊਧਮ ਸਿੰਘ ਹੋਰਾਂ ਨੇ, ਸ਼ਹੀਦ ਭਗਤ ਸਿੰਘ ਹੋਰਾਂ ਨੇ ਆ ਲਿਆ ਕੇ ਅੰਗਰੇਜ਼ਾਂ ਨੂੰ ਇੱਥੇ ਨੌਕਰੀਆਂ ਨਹੀਂ ਦਵਾਈਆਂ। ਜਿਸ ਤਰ੍ਹਾਂ ਤੇਰਾ ਕੰਮ ਹੋਇਆ ਪਿਆ, ਕਦੇ ਹਰਿਆਣੇ ਵਾਲਿਆਂ ਨੂੰ ਇੱਥੇ ਨੌਕਰੀਆਂ ਦੇਤੀਆਂ, ਕਦੇ ਰਾਜਸਥਾਨ ਵਾਲਿਆਂ ਨੂੰ ਨੌਕਰੀਆਂ ਦੇਤੀਆਂ, ਯੂਪੀ ਬਿਹਾਰ ਤੋਂ ਆ ਕੇ ਸਾਡੇ ਤੇ ਇੱਥੇ ਰਾਜ ਕਰੀ ਜਾਂਦੇ ਆ। ਤੂੰ ਕਿਹੜੀ ਗੱਲ ਕਰੀ ਜਾਂਦਾ? ਮੈਂ ਗੱਲ ਕੀਤੀ ਸੀ ਚਿੱਟੇ ਦੀ, ਤੇ ਹੁਣ ਆਖੇ ਅਸੀਂ ਤਾਂ ਗਰਾਊਂਡ ਖੋਲ ਦਾਂਗੇ। ਆ ਮੇਰੇ ਪਿੰਡ 'ਚ ਗਰਾਊਂਡ, ਭੱਜ ਗਏ ਆਪਾਂ, ਚਿੱਟਾ ਬੰਦ ਹੋ ਜਾਊਗਾ। ਐ ਕਿਹੜੀਆਂ ਗੱਲਾਂ ਭਗਵੰਤ ਮਾਨ ਸਿਆਂ? ਮੇਰੀ ਇੱਕ ਤੁਹਾਨੂੰ ਬੇਨਤੀ ਆ, ਨੋਟ ਰੱਖੋ ਗੱਲ, ਜੇ ਤਾਂ ਤੁਸੀਂ ਚਿੱਟਾ ਬੰਦ ਕਰਾ ਸਕਦੇ ਆ ਤਾਂ ਦੋਨੇ ਹੱਥ ਖੜੇ ਕਰਕੇ ਕਹੋ ਕਿ ਚਿੱਟਾ ਬੰਦ ਕਰਾਵਾਂਗੇ। ਜੇ ਨਹੀਂ ਕਰਾ ਸਕਦੇ, ਆਪਦੀ ਸਰਕਾਰ ਦਾ ਅਸਤੀਫਾ ਦਿਓ ਤੁਸੀਂ। ਕਿੱਥੇ ਆ ਬੀਬੀ ਅਨਮੋਲ ਗਗਨ ਮਾਨ? ਹੁਣ ਸਾਨੂੰ ਦਿਖਦੇ ਨਹੀਂ ਗੇ। ਪੰਜਾਂ ਮਿੰਟਾਂ ਚ ਐਮਐਸਪੀ ਵਾਲੇ ਫਿਰ ਕਹਿੰਦੇ ਸੱਤਾ ਚ ਆਏ ਆ, ਪਤਾ ਲੱਗਿਆ। ਤੇ ਕੇਜਰੀਵਾਲ ਸਾਹਿਬ ਨੇ ਤਾਂ ਤੁਹਾਨੂੰ ਕਹਿ ਕੇ ਘੱਲਿਆ ਸੀ, ਵਾਅਦਿਆਂ ਤੋਂ ਮੁੱਕਰੀ, ਇਰਾਦਿਆਂ ਤੋਂ ਮੁੱਕਰੀ, ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ। ਪੰਜਾਬ ਦੀਆਂ ਰਾਤਾਂ ਦੀਆਂ ਨੀਂਦਰਾਂ ਉਡਾਉਣ ਵਾਲਿਓ, ਆਮ ਆਦਮੀ ਪਾਰਟੀ ਦੀ ਸਰਕਾਰੇ, ਸਾਨੂੰ ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ। ਪੰਜਾਬ ਦੇ ਨਾਲ ਆਹ ਕੀ ਹੋ ਕੀ ਰਿਹਾ? ਆਖੇ ਜੀ ਅਸੀਂ ਤਾਂ ਗਰਾਊਂਡ ਬਣਵਾ ਦੇਣੇ ਆ। ਨਸ਼ਾ ਤੱਕ ਨਸ਼ਾ ਅਕਸਰ ਆਪੇ ਹੀ ਉਹ ਤਾਂ ਬੜੇ ਚਲਾਕ ਬੰਦੇ ਆ, ਕਦੇ ਇੱਧਰੋਂ ਆ ਗਿਆ, ਕਦੇ ਇੱਧਰੋਂ ਆ ਗਿਆ। ਤੇ ਜਿਹੜਾ ਤੇਰੇ ਨਾਲ ਬਾਰਾਂ ਤੇਰਾਂ ਸੌ ਪੁਲਿਸ ਵਾਲਾ ਫਿਰਦਾ, ਉਹ ਕਰਨਾ ਕੀ ਉਹਨਾਂ ਦਾ? ਉਹ ਤੇਰੀ ਰਾਖੀ ਬੈਠੇ, ਤੈਨੂੰ ਕੋਈ ਚੱਕ ਕੇ ਲੈ ਕੇ ਜਾਂਦਾ ਪੁੱਛਣ ਵਾਲਾ ਹੋਵੇ ਭਲਾ? ਚੱਲ ਮੰਨਿਆ ਗੱਲ, ਸਾਡੇ ਪੰਜਾਬ ਦੇ ਮੁੱਖ ਮੰਤਰੀ ਆ ਤੁਸੀਂ, ਤੁਹਾਨੂੰ ਖਤਰਾ, ਤੁਹਾਨੂੰ ਭਲਾ ਪੰਜਾਹ ਹਜ਼ਾਰ ਪੁਲਿਸ ਦੇਣੀ ਪਵੇ, ਅਸੀਂ ਬੈਠੇ ਤੁਹਾਡੇ ਵਾਸਤੇ। ਪਰ ਹੁਣ ਤੁਸੀਂ ਇਹ ਗੱਲ ਦੱਸੋ ਵੀ ਜੇਕਰ ਤੁਸੀਂ ਕੋਈ ਕੋਈ ਸੌ ਪੰਜਾਹ ਬੰਦਾ ਨਾ ਰੱਖੋ ਆਪਦੇ, ਬਾਕੀ ਲਾਓ ਤੁਸੀਂ ਚਿੱਟੇ ਦੀਆਂ ਟੀਮਾਂ ਤੇ। ਐਵੇਂ ਕਦੇ ਕੇਜਰੀਵਾਲ ਦਿੱਲੀੋਂ ਆ ਗਿਆ, ਚਲੋ ਬੈਠੋ ਜੀ ਅਸੀਂ ਲੈ ਜਾਈਏ। ਤੈਨੂੰ ਤੁਹਾਨੂੰ ਸਿਰਫ ਜਹਾਜ਼ ਨਹੀਂ ਚਲਾਉਣਾ ਆਉਂਦਾ ਭਗਵੰਤ ਮਾਨ ਸਿਆਂ, ਨਹੀਂ ਤਾਂ ਆਪ ਕਰਿਆ ਕਰੇ ਏ ਲਾ ਐ ਐ, ਮਤਲਬ ਜਹਾਜ਼ ਤਾਂ ਚੜਾਇਆ ਕਰੇ। ਹੈਲੀਕਾਪਟਰ ਨਹੀਂ ਚਲਾਉਣਾ ਆਉਂਦਾ ਤੈਨੂੰ, ਨਹੀਂ ਤਾਂ ਜਿਵੇਂ ਕਹਿੰਦੇ ਨੇ ਇੱਕ ਗਾਣਾ ਸੀਗਾ ਆਖੇ, ਕੋਈ ਗਾਣਾ ਸੀਗਾ ਵੀ ਜੇ ਆਖੇ ਅਸੀਂ ਹੁੰਦੇ ਤਾਂ ਤੇਰੀਆਂ ਅੱਖਾਂ 'ਚ ਪੈ ਜਾਂਦੇ, ਖਣੀ ਅਖੇ ਸੁਰਮਾ ਹੁੰਦੇ ਤਾਂ ਤੇਰੀਆਂ ਅੱਖਾਂ 'ਚ ਪੈ ਜਾਂਦੇ, ਤੇ ਜੇ ਗਾਨੀ ਹੁੰਦੀ ਤਾਂ ਤੇਰੇ ਗਲ 'ਚ ਪੈ ਜਾਂਦੇ, ਕੜਾ ਹੁੰਦਾ ਤਾਂ ਤੇਰੇ ਗੁੱਟ 'ਚ ਪੈ ਜਾਂਦੇ, ਝਾਂਜਰ ਹੁੰਦੀ ਤਾਂ ਤੇਰੇ ਪੈਰ 'ਚ ਪੈ ਜਾਂਦੇ। ਕੰਮ ਤਾਂ ਹੋਇਆ ਪਿਆ। ਜੇ ਕਾਸ਼ ਕਿਤੇ ਤੁਹਾਨੂੰ ਜਹਾਜ਼ ਵੀ ਉਡਾਉਣਾ ਆਉਂਦਾ ਹੁੰਦਾ, ਹੈਲੀਕਾਪਟਰ ਚਲਾਉਣਾ ਹੁੰਦਾ, ਤੇ ਅਸੀਂ ਤਾਂ ਤੇਰੇ ਡਰਾਈਵਰ ਵੀ ਬਣ ਜਾਂਦੇ, ਗੱਲ ਤਾਂ ਇੱਥੇ ਹੋ ਜਾਣੀ ਸੀ। ਕਦੇ ਉੱਥੇ ਰਾਜਸਥਾਨ ਗਿਆ, ਕਦੇ ਛੱਤੀਸਗੜ੍ਹ ਗਿਆ, ਕਦੇ ਯੂਪੀ ਗਿਆ, ਕਦੇ ਬਿਹਾਰ ਗਿਆ, ਕਦੇ ਕਦੇ ਇੱਥੇ ਹਿਮਾਚਲ ਗਿਆ। ਆਖੇ ਗੱਲ ਤਾਂ ਇੱਥੇ ਹੋਈ ਪਈ ਆ ਕਿ ਮਾਂ ਤਾਂ ਫਿਰੇ ਫੋਸੀ ਫੋਸੀ, ਪੁੱਤ ਘੀਰੇ ਬਖਸ਼ਦਾ ਫਿਰੇ, ਪੰਜਾਬ ਤਾਂ ਇੱਥੇ ਰੋਂਦਾ ਫਿਰਦਾ ਦੋ ਡੰਗ ਦੀ ਰੋਟੀ ਪਿੱਛੋਂ। ਆਖੇ ਜਿਹੜਾ ਪੰਜਾਬ ਆ ਨਾ, ਹਾਂਜੀ, ਲੋਕ ਤਾੜੀਆਂ ਮਾਰੀ ਜਾਂਦੇ ਆ ਉੱਥੇ। ਫਿਰ ਇਹਨੇ ਗੱਲ ਸੁਣਾਤੀ, ਗੱਲਾਂ ਕੀ ਆ, ਸਾਨੂੰ ਨਹੀਂ ਚਾਹੀਦਾ ਤਾਂ ਤਾਂ ਅਸੀਂ ਸਕੂਲ ਐਮੀਨੈਂਸ ਬਣਾਏ, ਅਸੀਂ ਐਂ ਕਰਤਾ ਸੀ, ਉਹ ਕਰਤਾ। ਇੱਕ ਵਾਰੀ ਕੋਈ ਬੰਦਾ ਚਲਿਆ ਗਿਆ, ਅਖੇ ਉਹ ਉਹਨੇ ਡਾਕ ਦੇ ਵਿੱਚ ਲੱਗਣਾ ਸੀ, ਸਾਰੇ ਟੈਸਟ ਕਲੀਅਰ ਕਰਤੇ, ਉਹਨੂੰ ਕਿਹਾ ਆਓ ਜੀ ਦੋ ਸਵਾਲ ਪੁੱਛਦੇ ਆ। ਉਹ ਜਦੋਂ ਉਹਨਾਂ ਕੋਲ ਗਿਆ, ਉਹ ਕਹਿੰਦੇ ਧਰਤੀ ਤੋਂ ਚੰਦ ਦੀ ਦੂਰੀ ਕਿੰਨੀ ਆ? ਉਹ ਕਹਿੰਦਾ ਜੇ ਇਹ ਰੂਟ ਤੇ ਭਾਈ ਚਿੱਠੀਆਂ ਵੰਡਣੀਆਂ, ਮੇਰਾ ਜਵਾਬ ਆ। ਪਿੱਛੋਂ ਹਾਸੜ ਚੱਕਤੀ। ਯਾਰ ਬਸ ਤੁਸੀਂ ਯਾਰ ਤੁਹਾਨੂੰ ਕਮੇਡੀਆਂ ਸੁਣਾ ਕੇ ਮੁੜ ਜਾਂਦਾ, ਤੁਸੀਂ ਕਮੇਡੀਆਂ ਸੁਣ ਸੁਣ ਉਹਦਾ ਆਪਦਾ ਤੁਸੀਂ ਪੰਜਾਬ ਦਾ ਭਲਾ ਕਰਾ ਦੋਗੇ। ਪਝੱਤਰ ਸਾਲ ਹੋ ਗਏ ਆ ਦੇਸ਼ ਆਜ਼ਾਦ ਹੋਏ ਨੂੰ ਲਗਭਗ, ਆ ਸਾਨੂੰ ਭਾਸ਼ਣਾਂ ਨਹੀਂ ਸਾਨੂੰ ਖਾਧਾ ਅੱਜ ਤੱਕ, ਹੋਰ ਸਾਨੂੰ ਕਾਸੇ ਨੇ ਨਹੀਂ ਖਾਧਾ। ਜੇ ਤੁਸੀਂ ਗੱਲਾਂ ਕਰਦੇ ਆ ਪੰਜਾਬ ਬਚਾਉਣ ਦੀਆਂ, ਤੇ ਪੰਜਾਬ ਇਸ ਟਾਈਮ ਖੂੰਜੇ 'ਚ ਲੱਗਿਆ ਪਿਆ। ਪੰਜਾਬ ਦਾ ਹਰ ਪਿੰਡ ਦੇ ਵਿੱਚੋਂ ਪੰਜ ਪੰਜ ਮੌਤਾਂ ਹੁੰਦੀਆਂ। ਕਿਵੇਂ ਮੌਤਾਂ ਹੁੰਦੀਆਂ? ਇੱਕ ਬਾਹਰਲੀ ਕੰਟਰੀ 'ਚ ਗਿਆ, ਮਾਂ ਪਿਓ ਦੇ ਭਾਰਾ ਤੋਂ, ਪਿੰਡ ਦੇ ਭਾਰਾ ਤੋਂ ਉਹ ਵੀ ਮਰ ਜਾਂਦਾ, ਬਸ ਮਾਂ ਪਿਓ ਫੋਨ ਤੇ ਗੱਲਾਂ ਕਰਦਾ। ਦੂਜਾ ਨੌਜਵਾਨ ਜਿਹੜਾ ਚਿੱਟੇ ਦੇ ਵਿੱਚ ਤਬਾਹ ਹੋ ਜਾਂਦਾ, ਉਹਨੂੰ ਦੀਂਹਦਾ ਕੁਛ ਨਹੀਂ। ਤੀਜਾ ਨੌਜਵਾਨ ਜਿਹੜਾ ਪੜ੍ਹਿਆ ਲਿਖਿਆ ਤੁਹਾਡੀਆਂ ਡਾਂਗਾਂ ਖਾਂਦਾ, ਉਹ ਕਦੇ ਗੁੱਟ ਤੜਾਉਂਦਾ, ਕਦੇ ਉਹ ਆਪਦੀ ਲੱਤ ਤੜਾਉਂਦਾ, ਕਦੇ ਉਹ ਪਾਣੀ 'ਚ ਛਾਲਾਂ ਮਾਰਦਾ, ਕਦੇ ਉਹਨੂੰ ਪਰਚੇ ਪੈਂਦੇ ਆ, ਕਦੇ ਉਹਦੇ ਤੇ, ਕਦੇ ਉਹਨੂੰ ਚੱਕ ਕੇ ਕੋਈ ਲੈ ਕੇ ਜਾਂਦਾ। ਫਿਰ ਬਚਿਆ ਜਿਹੜਾ ਨੌਜਵਾਨ ਬੇਰੁਜ਼ਗਾਰ, ਜਿਹਨੂੰ ਪਤਾ ਲੱਗਾ ਵੀ ਹੁਣ ਕੋਈ ਕੰਮ ਨਹੀਂ ਆਉਣਾ, ਉਹ ਤੁਹਾਡੇ ਸੱਟਿਆਂ ਦੇ ਕਾਰੋਬਾਰ ਸਾਂਭਦਾ, ਤੁਹਾਡੇ ਚਿੱਟਿਆਂ ਦੇ ਕਾਰੋਬਾਰ ਸਾਂਭਦਾ। ਮੈਂ ਤੁਹਾਡੇ ਸੱਟਾ ਤੇ ਤੁਹਾਡੇ ਚਿੱਟਾ ਕਿਉਂ ਕਹਿ ਰਿਹਾ? ਮੈਂ ਤਾਂ ਕਹਿ ਰਿਹਾ ਭਗਵੰਤ ਮਾਨ ਜੀ, ਕਿਉਂਕਿ ਇੱਕ ਨੀਤੀ ਵੇਖੋ, ਜਦੋਂ ਬੰਦਾ ਬੇਰੁਜ਼ਗਾਰ ਹੋਊਗਾ ਆਪੇ ਭਾਈ ਉਹਨੂੰ ਰੋਟੀ ਖਾਣ ਵਾਸਤੇ ਕੁਛ ਨਾ ਕੁਛ ਕੰਮ ਤਾਂ ਕਰਨਾ ਪੈਣਾ। ਪਰ ਇਹ ਨੀਤੀਆਂ ਕਿਹਦੀਆਂ? ਇਹ ਨੀਤੀਆਂ ਨੂੰ ਪਰਖ, ਤੈਨੂੰ ਸਿਰਫ ਪ੍ਰਸ਼ਾਸਨ ਆਪਦੇ ਨਾਲ ਚਲਾ ਰਿਹਾ। ਭਗਵੰਤ ਮਾਨ ਜੀ, ਆਹ ਤਿੰਨਾਂ ਸਾਲਾਂ ਬਾਅਦ ਤੇਰੇ ਕੋਲ ਕੋਈ ਬੰਦਾ ਨਹੀਂ ਥਿਆਇਆ ਕਰਨਾ ਤੇ ਸਿਰਫ ਗੱਡੀ ਹੂਟਰ ਮਾਰ ਕੇ ਲੰਘ ਜਿਆ ਕਰੂਗੀ। ਜੇਕਰ ਯਾਦ ਰੱਖ ਲਓ ਗੱਲ, ਇਹ ਜ਼ਰੂਰੀ ਨਹੀਂ ਕਿ ਹੁਣ ਤੋਂ ਤੁਹਾਡੇ ਕੋਲ ਪਾਵਰ ਤੇ ਸਾਰੀ ਉਮਰ ਵਾਸਤੇ ਰਹੂਗੀ। ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਉਹ ਬੰਦਿਆਂ ਚੜ੍ਹਾਈਆਂ ਰਹਿੰਦੀਆਂ। ਕਦੇ ਤਾਂ ਦਰਖਤ ਹਰਾ ਹੁੰਦਾ, ਕਦੇ ਉਹ ਸੁੱਕਿਆ ਹੁੰਦਾ, ਇਹ ਪੱਤ ਝੜ ਆਉਂਦੀ ਜਾਂਦੀ ਰਹਿੰਦੀ ਆ। ਯਾਦ ਰੱਖੋ, ਹੁਣ ਬੂਟਾ ਹਰਾ, ਹੁਣ ਜਿਹੜਾ ਕਹਿ ਲਓ ਪੱਤ ਝੜਦਾ ਆਉਣਾ, ਜਿਹੜਾ ਜਿਹੜਾ ਕਹਿ ਲਓ ਹੁਣ ਤਾਂ ਹਰਾ ਹੋਇਆ ਪਿਆ ਪੂਰਾ ਰੁੱਖ, ਬਾਅਦ ਚ ਸਮਾਂ ਪੱਤ ਝੜਦਾ ਆਉਣਾ। ਯਾਦ ਰੱਖੋ ਜੇ ਪੱਤ ਝੜਦੇ ਸਮੇਂ ਦੇ ਵਿੱਚ ਉਹਨੂੰ ਫਿਰ ਤੋਂ ਉਹਨੂੰ ਪੱਤੇ ਲੱਗਣੇ ਸ਼ੁਰੂ ਹੋ ਜਾਂਦੇ ਆ। ਪਰ ਭਗਵੰਤ ਮਾਨ ਸਿਆਂ, ਤੇਰਾ ਰੁੱਖ ਇਹੋ ਜਿਹਾ ਡਿੱਗਣਾ ਜਿਹਨੂੰ ਨਕਲੀ ਦੇ ਪੱਤੇ ਵੀ ਲਾਵਾਂਗੇ, ਨਕਲੀ ਦੇ ਜੇਕਰ ਇਹਨੂੰ ਅਸਲ ਜਿਹੜੀ ਨਕਲੀ ਦੀ ਵੀ ਇਹਨੂੰ ਹਰੀ ਬਹਾਰ ਲਾਵਾਂਗੇ, ਉਹ ਵੀ ਇਹਦੇ ਤੇ ਖੜਨੀ ਨਹੀਂਗੀ। ਤੇਰਾ ਹਸ਼ਰ ਉਹਨਾਂ ਦੇ ਵਿੱਚੋਂ ਮਾੜਾ ਹੋ ਜਾਣਾ। ਇਸ ਕਰਕੇ ਚਿੱਟਾ ਬੰਦ ਕਰਾ, ਪੰਜਾਬ 'ਚ ਵਿਕੀ ਜਾਂਦਾ। ਫਿਰ ਕਿਉਂ ਨਹੀਂ ਤੂੰ ਕੈਪਟਨ ਅਮਰਿੰਦਰ ਸਿੰਘ ਹੋਰਾਂ ਕਹਿੰਦਾ ਸੀ ਕਿ ਤੂੰ ਇੱਥੇ ਜਿਹੜਾ ਕਹਿ ਲਓ ਗਰਾਊਂਡ ਬਣਾਓ, ਗਰਾਊਂਡ ਅੱਜ ਵੀ ਆ, ਕੱਲ੍ਹ ਵੀ ਸੀ, ਹੁਣ ਗਰਾਊਂਡ ਗਾਂਹ ਵੀ ਰਹਿਣਗੇ। ਚਿੱਟਾ ਬੰਦ ਕਰਾ, ਮੇਨ ਮੁੱਦਾ ਚਿੱਟਾ ਬੰਦ ਕਰਾ। ਨਹੀਂ ਕਰਾਉਣਾ ਭਗਵੰਤ ਮਾਨ ਨੇ, ਨਾ ਅੱਜ ਕਰਾਵੇ, ਨਾ ਕੱਲ੍ਹ ਕਰਾਵੇ, ਨਾ ਪਰਸੋਂ ਚਲਾਵੇ, ਨਾ ਪਰਸੋਂ ਕਰਾਵੇ, ਨਾ ਪਰਸੋਂ ਚੌਥੇ ਕਰਾਵੇ, ਨਾ ਪੁਲਿਸ ਕਰਾਵੇ, ਨਾ ਕੋਈ ਹੋਰ ਮਹਿਕਮਾ ਕਰਾਵੇ। ਜੇ ਕਰਾਉਂਗੇ ਤਾਂ ਪਿੰਡਾਂ ਵਾਲਿਓ ਚਿੱਟਾ ਆ ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਪ੍ਰੈਗਾ ਪ੍ਰੂਗਾ ਕੈਪਸੂਲ ਸਿਗਨੇਚਰ ਵੱਜਦੇ ਜਿਹੜੇ, ਇਹ ਤੁਸੀਂ ਕਰਾਉਂਗੇ। ਸਿਰਫ ਮੇਰੀ ਇੱਕ ਗੱਲ ਨੋਟ ਕਰ ਲਓ ਜੇ ਕਿ ਸਰਕਾਰ ਨੇ ਕਿਸੇ ਨੇ ਹੱਥ ਨਹੀਂ ਪਾਉਣਾ। ਯਾਦ ਰੱਖੋ, ਹਰ ਪਿੰਡ ਦੇ ਵਿੱਚ ਚਿੱਟਾ ਵਿਕਦਾ, ਹਰ ਪਿੰਡ ਦੇ ਵਿੱਚ ਕੈਪਸੂਲ ਵਿਕਦੇ ਆ। ਉਹ ਬੇਰੁਜ਼ਗਾਰ ਹੋਏ ਪਏ ਆ ਤਾਂ ਵੇਚਦੇ ਆ। ਨੰਬਰ ਦੋ ਤੇ ਹੁਣ ਤੁਸੀਂ ਆ ਜਾਓ, ਜਦੋਂ ਤੁਹਾਡਾ ਪੁੱਤ ਚਿੱਟੇ ਦੇ ਨਾਲ ਮਰਦਾ, ਉੱਥੇ ਤਿੰਨ ਸੌ ਬੰਦਾ ਇਕੱਠ ਕਰਨ ਵਾਸਤੇ ਆਉਂਦਾ, ਸੱਥਰ ਤੇ ਬੈਠਾ ਗੱਲਾਂ ਕਰਦਾ, ਨੌਜਵਾਨ ਸੀ, ਨਸ਼ੇ ਨੇ ਪੰਜਾਬ ਮਾਰਤਾ, ਕੁਝ ਬਾਹਰ ਜਾਂਦੇ ਰਹੇ। ਤਿੰਨ ਸੌ ਬੰਦੇ ਦੇ ਵਿੱਚੋਂ ਸੱਥਰ ਤੇ ਬਹਿਣ ਵਾਲਿਆਂ ਨੂੰ ਮੈਂ ਕਹਿਣਾ, ਤੀਹ ਬੰਦੇ ਇਕੱਠੇ ਹੋ ਜਾਓ ਤੁਸੀਂ, ਜਿਹੜੇ ਪਿੰਡਾਂ ਦੇ ਵਿੱਚ ਚਿੱਟਾ ਵੇਚਦੇ ਆ, ਫੜੋ ਉਹਨਾਂ ਦੇ ਗੁੱਟ, ਇੱਕ ਵਾਰੀ ਸਮਝਾ ਦਿਓ, ਦੂਜੀ ਵਾਰੀ ਮਰੋੜ ਦਿਓ ਕਿ ਹੁਣ ਅਸੀਂ ਪਿੰਡ ਦੇ ਵਿੱਚ ਗੰਦ ਨਹੀਂ ਪੈਣ ਦੇਵਾਂਗੇ, ਅਸੀਂ ਆਹ ਕੈਪਸੂਲ ਕੁਪਸੂਲ ਨਹੀਂ ਵੇਚਣ ਦੇਵਾਂਗੇ। ਜਿਹਦਾ ਪੁੱਤ ਪੀਂਦਾ ਉਹ ਦੋਨੇ ਜੀ ਰਲ ਕੇ ਆਪਦੇ ਭੈਣ ਭਾਈਆਂ ਨੂੰ ਲਓ, ਆਪਦੇ ਰਿਸ਼ਤੇਦਾਰਾਂ ਨੂੰ ਲਓ, ਨਾਲ ਇੱਕ ਦੋ ਮੈਂਬਰਾਂ ਨੂੰ ਲਓ, ਨਾਲ ਚੌਂਕੀਦਾਰਾਂ ਨੂੰ ਲਓ, ਵੀਹ ਜਣੇ ਇਕੱਠੇ ਹੋ ਕੇ ਉਹਦੇ ਬਾਰ 'ਚ ਖੜ ਜਾਓ ਕਿ ਚਿੱਟਾ ਬੰਦ ਕਰ ਓਏ, ਸਾਡੇ ਪੁੱਤ ਬਰਬਾਦ ਹੋਈ ਜਾਂਦੇ ਆ ਤੇਰੇ ਤੋਂ, ਤੇਰੇ ਹੀ ਆਪਦਿਆਂ ਦਾ ਪਿੰਡ ਦੇ ਵਿੱਚ ਘਾਣ ਕਰਾਈ ਜਾਂਦੇ ਆ, ਤੂੰ ਕੋਈ ਕੰਮ ਹੋਰ ਛੇੜ ਲਾ, ਇਹਦੇ ਨਾਲ ਪੁੱਤ ਤੇਰਾ ਵੀ ਘਾਣ ਹੋ ਜਾਣਾ ਵੇਚਣ ਵਾਲਿਆ, ਤੇ ਸਾਡੇ ਪੁੱਤਾਂ ਦਾ ਘਾਣ ਤਾਂ ਹੋਇਆ ਪਿਆ। ਉਹਨੂੰ ਸਮਝਾਓ, ਤੁਸੀਂ ਰੋਕ ਸਕਦੇ ਆ, ਸਰਕਾਰ ਨੇ ਬਾਂਹ ਨਹੀਂ ਫੜਨੀ ਤੇ ਨਹੀਂ ਜਾ। ਮੈਂ ਤੁਹਾਨੂੰ ਦਬਕੇ ਦੇ ਨਾਲ ਕਹਿਣਾ, ਯਾਦ ਰੱਖ ਲਓ, ਹੱਕ ਹੱਕ ਜਿਹੜੀ ਕਹਿ ਲਓ।
ਹਿੱਕ ਥਾਪੜ ਕੇ ਆਣਾ ਕਿ ਤੁਹਾਡੇ ਪੁੱਤਾਂ ਨੂੰ ਚਿੱਟੇ ਤੋਂ ਮਰਨ ਦੇ ਨਾਲ ਕੋਈ ਨਹੀਂ ਬਚਾ ਸਕਦਾ। ਉਹ ਮਰਨਗੇ, ਤੁਸੀਂ ਬਚਾ ਲਓ, ਨਹੀਂ ਤਾਂ ਪੁੱਤ ਆਪਦੇ ਪੁੱਤਾਂ ਦੇ ਮੱਥੇ ਚੁੰਮ ਲਓ। ਆਉਣ ਵਾਲੇ ਸਮੇਂ 'ਚ ਤੁਹਾਨੂੰ ਉਹ ਮਿਲਣੇ ਨਹੀਂ। ਨਹੀਂ ਦੋਸ਼ ਵਿਚਾਰਿਆਂ ਦਾ, ਉਹਨਾਂ ਦੇ ਹੱਡਾਂ ਨੂੰ ਲੱਗ ਗਿਆ। ਇਹ ਯੋਧੇ ਸੀ ਸਾਡੇ, ਇਹ ਇੱਕ ਬੜਾ ਮਾਸਟਰ ਪਲਾਨ ਆ, ਇਹਨਾਂ ਦਾ ਕੋਈ ਦੋਸ਼ ਨਹੀਂ, ਯੋਧੇ ਆ ਇਹ ਇੱਕ ਨੰਬਰ ਦੇ। ਤੁਸੀਂ ਇੱਕ ਗੱਲ ਵੇਖੋ ਕਿ ਚਿੱਟਾ ਸ਼ਰੇਆਮ ਆ, ਸਰਿੰਜਾਂ ਨਹੀਂ ਮਿਲੀ ਜਾਂਦੀਆਂ ਉਹਨਾਂ ਨੂੰ ਟੀਕਾ ਲਾਉਣ ਵਾਸਤੇ। ਮੈਂ ਜਿੱਥੋਂ ਤੱਕ ਸੋਚ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਭੈੜੀ ਬਿਮਾਰੀ, ਮੈਂ ਨਾਮ ਮੁਰਾਦ ਬਿਮਾਰੀ ਜਿਹੜੀ ਕਹਿ ਲਓ, ਮੈਂ ਨਾਂ ਵੀ ਲੈਣਾ ਨਹੀਂ ਚਾਹੁੰਦਾ, ਏਡਸ ਵਰਗੀਆਂ ਬਿਮਾਰੀਆਂ ਹੁਣ ਪੰਜਾਬ ਦੇ ਵਿੱਚੋਂ ਬਹੁਤ ਨਿਕਲਣੀਆਂ। ਯਾਦ ਰੱਖੋ ਜੇ, ਓਨੇ ਤੱਕ ਓਨੇ ਤਾਂ ਸਾਨੂੰ ਇੱਟਾਂ ਦੇ ਵਿੱਚੋਂ ਠੂਹੇ ਨਹੀਂ ਥਿਆਇਆ ਕਰਨੇ ਜਿੰਨੇ ਏਡਸ ਦੀ ਬਿਮਾਰੀ ਵਾਲੇ ਥਿਆਇਆ ਕਰਨਗੇ। ਕਾਰਨ ਕੀ? ਇੱਕ ਇੱਕ ਸਿਰਿੰਜ ਨੂੰ ਵੀਹ ਵੀਹ ਜਣੇ ਲਾਉਂਦੇ ਆ, ਉਹ ਜਿਹੜਾ ਕਹਿ ਲਓ ਉਸੇ ਸਿਰਿੰਜ ਨੂੰ ਦੋ ਦੋ ਮਹੀਨੇ ਵਰਤਦੇ ਆ, ਸਰਿੰਜਾਂ ਉਹਨਾਂ ਨੂੰ ਮਿਲਦੀਆਂ ਨਹੀਂ। ਇਹਦਾ ਕਾਰਨ ਕੀ ਆ ਕਿ ਉਹਨਾਂ ਨੂੰ ਬਿਮਾਰੀਆਂ ਲੱਗਣਗੀਆਂ। ਉਹੀ ਧੀ ਪੁੱਤ ਆਪਣੇ ਨਾਲ ਆ ਕੇ ਪੈਂਦੇ ਆ, ਆਪਾਂ ਜੂਠਾ ਮਿੱਠਾ ਖਾਂਦੇ ਆ, ਉਹਨਾਂ ਨੂੰ ਕਈ ਵਾਰੀ ਚੀਜ਼ ਫੜਾਉਂਦੇ, ਹੱਥਾਂ ਨੂੰ ਹੱਥ ਲੱਗਦੇ ਆ, ਫਿਰ ਦੱਸੋ ਬਿਮਾਰੀ ਵਧੂਗੀ ਕਿ ਨਹੀਂ ਵਧਦੀ? ਯਾਦ ਰੱਖ ਲਓ, ਬਚਾ ਲਓ ਜੇ ਪੰਜਾਬ ਨੂੰ ਬਚਾ ਸਕਦੇ ਆ। ਇਹ ਭਗਵੰਤ ਮਾਨ ਡਰਾਮੇਬਾਜ਼ ਸੀ, ਡਰਾਮੇਬਾਜ਼ ਹੈ ਤੇ ਡਰਾਮੇ ਕਰੀ ਜਾਂਦਾ। ਜਿਸ ਦਿਨ ਭਗਵੰਤ ਮਾਨ ਨੂੰ ਪਤਾ ਲੱਗ ਗਿਆ ਵੀ ਪੰਜਾਬ ਸਾਡਾ ਮਰ ਗਿਆ, ਜਿਸ ਦਿਨ ਭਗਵੰਤ ਮਾਨ ਨੂੰ ਪਤਾ ਲੱਗ ਗਿਆ ਵੀ ਪੰਜਾਬ ਵਾਕਾ ਤਬਾਹ ਹੋ ਗਿਆ, ਇਹ ਪੂਰੀਆਂ ਤਰਸੱਲੀਆਂ ਮਚਾ ਦੂਗਾ ਪੰਜਾਬ ਬਚਾਉਣ ਵਾਸਤੇ। ਪਰ ਅਫਸੋਸ ਦੀ ਗੱਲ ਇਹ ਆ ਕਿ ਇਹਨਾਂ ਲੋਕਾਂ ਨੂੰ ਪਤਾ ਨਹੀਂਗਾ, ਇਹਨਾਂ ਦੇ ਰਾਹੀਂ ਸਾਡੇ ਪੰਜਾਬ ਦਾ ਘਾਣ ਹੁੰਦਾ। ਮੈਂ ਭਗਵੰਤ ਮਾਨ ਜੀ ਤੁਹਾਨੂੰ ਵੀ ਬੇਨਤੀ ਕਰਦਾ ਕਿ ਡਰਾਮੇ ਬਹੁਤ ਹੋ ਗਏ, ਪੈਸੇ ਦਾ ਕੀ ਕਰਾਂਗੇ? ਨਾ ਤਾਂ ਜੇਬ 'ਚ ਮੈਂ ਲੈ ਕੇ ਜਾਣੇ ਆ, ਨਾ ਤੁਸੀਂ ਲੈ ਕੇ ਜਾਣੇ ਆ। ਕਿਰਪਾ ਕਰਕੇ ਆਪਦੀ ਰੋਟੀ ਜੋਗਰਾ ਜੋੜੋ ਤੇ ਪੰਜਾਬ ਦਾ ਭਲਾ ਕਰਾਓ, ਪੰਜਾਬ ਦਾ ਭਲਾ ਕਰਾਓ। ਗਿਆਰਾਂ ਬਾਰਾਂ ਦਿਨਾਂ ਦੀ ਖੇਡ ਆ ਚਿੱਟਾ ਬੰਦ ਕਰਾਉਣਾ। ਤੁਸੀਂ ਕਹਿੰਦੇ ਕਦੇ ਇੱਧਰ ਦੀ ਸਿੱਟਤਾ, ਕਦੇ ਇੱਧਰ ਦੀ ਸਿੱਟਤਾ, ਕਿਵੇਂ ਸਿੱਟਤਾ? ਪੁਲਿਸ ਕੀ ਕਰ ਰਹੀ ਆ? ਇਹ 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 ਗਰੀਬਾਂ ਤੇ ਰੋਅਬ ਮਾਰਨ ਜੋਗਰੇ ਰਹਿ ਗਏ? ਤੁਹਾਡੇ ਮਹਿਕਮੇ ਕੀ ਕਰ ਰਹੇ ਆ? ਧਰਨਿਆਂ ਦੇ ਵਿੱਚ ਸਿਰਫ ਬੁਲਾਰਿਆਂ ਨੂੰ ਨੋਟ ਕਰਨ ਜੋਗਰੇ ਰਹਿ ਗਏ? ਸੀਆਈਡੀ ਕੀ ਕਰ ਰਹੀ ਆ ਦੱਸੋ? ਤੁਹਾਡੇ ਏਡੇ ਏਡੇ ਮਹਿਕਮੇ ਤਗੜੇ ਬੈਠੇ ਆ। ਨਾ ਮੇਰਾ ਮੂੰਹ ਖੁਲਾਓ ਬਾਹਲਾ, ਮੇਰੇ ਤੋਂ ਸੱਚ ਬੋਲਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਪੰਜਾਬ ਦੇ ਲੋਕੋ ਮੈਂ ਕੁਝ ਗਲਤ ਬੋਲਤਾ ਹੋਵੇ, ਭਾਈ ਪੰਜਾਬ ਦੇ ਪ੍ਰਤੀ ਸਾਨੂੰ ਬਹੁਤਾ ਨਹੀਂ ਤਾਂ ਥੋੜਾ ਬਹੁਤਾ ਤਾਂ ਦਰਦ ਹੈਗਾ ਭਾਈ, ਭਾਵੁਕ ਹੋ ਜਾਈਦਾ, ਬੋਲ ਦਈਦਾ, ਤੇ ਜੇਕਰ ਕੁਝ ਗਲਤ ਸ਼ਲਤ ਬੋਲਿਆ ਹੋਵੇ ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।